ਬੱਚੇ ਦਰਿਆਓਂ ਪਾਰ ਦੀਵਾਲੀ ਮਨਾਉਂਦੇ ਹੋਏ।
ਭਰ ਗਿਆ ਨਾ? ਬਸ ਖੜ ਜਾ, ਅਜੇ ਤਾਂ ਭਰ ਲੈਣ ਦੇ, ਆਹ ਭਰ ਕੇ ਛੱਡੀ ਦਾ।
ਨਹੀਂ, ਰਾਤ ਡਿੱਗਣ ਦਾ ਡਰ ਈ, ਹੁਣ ਮਗਰੇ ਤੁਰ ਜਾਵਾਂਗੇ, ਆਹ ਡਾਊਨ ਹੋਣ ਲੱਗੂਗਾ।
ਬੜੀ ਵਧੀਆ ਚੀਜ਼ ਯਾਰ ਇਹ।
ਨਹੀਂ ਅਜੇ ਬਾਬਾ, ਤੂੰ ਕਾਹਲਾ ਪੈ ਜਾਂਦਾ।
ਇਹ ਬਾਹਲੀ ਯਾਰ, ਰਾਤ ਵੀ ਕਾਹਲਾ ਪੈ ਗਿਆ ਸੀ।
ਮੈਂ ਨਾ ਕੀ ਚੱਲ ਇਹ ਕੰਮ।
ਇਹ ਨਿੱਕਾ ਜਿਹਾ ਕਹਿੰਦਾ ਮੈਂ ਮਗਰ ਦਾਣੇ ਪੱਧਰ ਕਰਨੇ ਆ, ਤੇ ਮਗਰ ਚੜ੍ਹ ਗਿਆ। ਬੜੇ ਧਿਆਨ ਨਾਲ ਗੇੜਾ ਲਾਇਆ, ਕਿਤੇ ਡਿੱਗ ਨਾ ਪਵੇ। ਤੇ ਮਗਰ ਮਗਰ ਈ ਰਿਹਾ ਉਦਣ ਸਾਰੀ ਦਿਹਾੜੀ। ਇੰਨਾ ਚਾਅ ਹੁੰਦਾ ਵਾ ਕੋਈ ਵੀ ਬੱਚਾ, ਜਿਹੜਾ ਮਾਂ ਪਿਓ ਕੰਮ ਕਰਦਾ, ਬੱਚੇ ਨੂੰ ਉਹੀ ਕੰਮ ਕਰਨ 'ਚ ਬਹੁਤ ਮਜ਼ਾ ਆਉਂਦਾ। ਜਿਸ ਤਰ੍ਹਾਂ ਆਪਾਂ ਕਿਸਾਨੀ ਕਰਦੇ ਆਂ, ਆਪਣੇ ਬੱਚੇ ਵੀ ਅਗਾਂਹ ਟਰੈਕਟਰਾਂ ਤੇ ਇਹਨਾਂ ਚੀਜ਼ਾਂ ਤੇ ਬਹੁਤ ਖੁਸ਼ ਰਹਿੰਦੇ ਆ। ਵੀ ਐਡਾ ਕੁ ਬੱਚਾ ਤੇ ਅਰਮਾਨ ਨਾਲ ਕਰਕੇ ਪਰਮਵੀਰ ਸਿੰਘ ਪੂਰੇ ਦਾਣੇ ਦੂਣੇ ਪੱਧਰ ਕਰਨ ਡਿਆ ਤੇ ਨਾਲੇ ਗੇੜਾ ਲਵਾਉਣ ਡਿਆ ਤੇ ਖਲੋਤਾ। ਤੇ ਬੜੀ ਮਨ ਨੂੰ ਖੁਸ਼ੀ ਹੁੰਦੀ ਵੀ ਜਦੋਂ ਆਪਣੇ ਬੱਚੇ ਆਪਣੇ ਨਾਲ ਕੰਮ ਕਰਦੇ ਆ, ਵੀ ਚਲੋ ਵਧੀਆ ਜੇ। ਤੇ ਬੱਚਾ ਅਗਾਂਹ ਵੇਖੋ ਹੁਣ ਕਿੱਦਾਂ ਕਰਦਾ ਕਿ ਨਹੀਂ, ਅਜੇ ਤੇ ਸ਼ੌਂਕ ਆ। ਇਹ ਆਪਾਂ ਨੂੰ ਟਰੈਕਟਰ ਮਿਲਿਆ ਸੀ USA model 6530, ਤੇ ਉਹ ਵਾਹ ਕੇ ਵੇਖਣ ਲੱਗੇ। ਟਰੈਕਟਰ ਜਿਹੜੇ ਐਕਸਪੋਰਟ ਹੁੰਦੇ ਆ USA ਦੇ ਵਿੱਚ, ਤੇ ਆਪਾਂ ਨੂੰ ਮਿਲਿਆ ਏਜੰਸੀ ਵੱਲੋਂ ਵੀ ਚਲਾ ਕੇ ਵੇਖੋ। ਲਿਆ ਸੀ ਆਪਾਂ ਟਰੈਕਟਰ ਤੇ ਤਵੀਆਂ ਤੇ ਅੱਜ ਪਹਿਲੇ ਦਿਨ ਜੋਇਆ ਸੀ ਤੇ ਬਹੁਤ ਵਧੀਆ। ਇਹ ਵੀਰ ਵੀਡੀਓ ਪੁਰਾਣੀਆਂ ਵਾ, ਇਹ ਤੁਹਾਨੂੰ ਦੱਸਿਆ ਵੀ ਕਿੱਦਾਂ ਮੁੜ ਕੇ ਪਹਿਲਾਂ ਆਪਾਂ ਤੁਹਾਡੇ ਨਾਲ ਵੀਡੀਓ ਪਾਈ ਸੀ ਵੀ ਮੰਡ ਦੀ ਖੇਤੀ 'ਚ ਪੈਲੀ ਕਿੱਦਾਂ ਤਿਆਰ ਕਰਦੇ। ਤਿਆਰ ਕਰਨ ਤੋਂ ਬਾਅਦ ਮੁੜ ਕੇ ਇਹਨਾਂ ਨੂੰ ਫੇਰ ਪੈਲੀਆਂ ਨੂੰ ਵਾਹ ਕੇ ਸੁਕਾਉਣਾ ਪੈਂਦਾ ਵਾ। ਗਿੱਲੀ ਪੈਲੀ 'ਚ ਕੇਰ ਦਈਏ ਤੇ ਕਣਕ ਨਹੀਂ ਹੁੰਦੀ। ਫਿਰ ਨਾਲੇ ਅੱਜ ਟਰੈਕਟਰ ਦਾ ਟਰਾਇਲ ਕਰਨ ਡਏ ਆਂ। ਤੋਰਾ ਤਾਰਾ ਕਾਫੀ ਵਧੀਆ ਏ, ਆਪਣਾ 20 ਤਵੀਆਂ ਤੇ ਬਹੁਤ ਵਧੀਆ ਤੁਰਦਾ। ਆਹ ਵੇਖੋ ਜੀ, 6530 tractor USA model ਆ, ਬਹੁਤ ਵਧੀਆ ਤੋਰਾ, ਬਹੁਤ ਸੋਹਣਾ ਟਰੈਕਟਰ।
ਤੇ ਕਈਆਂ ਥਾਵਾਂ ਤੇ ਕੰਪਿਊਟਰ। ਹੁਣ ਆਹ ਪੈਲੀ ਗਿੱਲੀ ਆ, ਇਹਨੂੰ ਪਹਿਲਾਂ ਡਿਸਕਾਂ ਦੇ ਨਾਲ ਪਲਟ ਦਈਦਾ, ਵੇਖ ਕਿੰਨਾ ਚਿੱਕੜ ਆ। ਮੁੜ ਕੇ ਜਦੋਂ ਸੁੱਕ ਭਰੂਵੀਂ ਜਿਹੀ ਹੋ ਜਾਂਦੀ ਆ, ਬਾਅਦ 'ਚ ਤੋਂ ਪਤਲੀਆਂ ਪਤਲੀਆਂ ਤਵੀਆਂ ਮਾਰ ਕੇ ਇਹਨੂੰ ਫੇਰ ਦੁਬਾਰਾ ਵਾਹੀਦਾ। ਕਣਕ ਦੇ ਉੱਤੇ ਵੀ ਬਹੁਤ ਮੁਸ਼ੱਕਤ ਕਰਨੀ ਪੈਂਦੀ ਜ਼ਮੀਨ ਵਾਹੁਣ ਲਈ। ਹੁਣ ਆਹ ਤਵੀਆਂ ਨਾਲ ਪਲਟ ਕੇ ਜਦੋਂ ਇਹਨੂੰ ਧੁੱਪ ਲੱਗ ਗਈ, ਥੱਲਿਓਂ ਸੁੱਕੀ ਜਿਹੀ ਮਿੱਟੀ ਨਿਕਲ ਆਈ, ਰਲ ਮਿਲ ਕੇ ਸੁੱਕ ਜਾਂਦੀ। ਮੁੜ ਕੇ ਇਹਦੇ ਵਿੱਚ ਤਵੀਆਂ ਵਾਹ ਕੇ ਚਾਰ ਚੁਫੇਰਿਓਂ ਬਰੀਕ ਕਰਕੇ ਇਹਨੂੰ, ਜਿਸ ਤਰ੍ਹਾਂ ਵੀ ਆਹ ਪਹਿਲਾਂ ਡਿਸਕਾਂ ਮਾਰੀਆਂ, ਹੁਣ ਆਹ ਸੁੱਕ ਗਈ, ਘੱਟਾ ਉੱਡਣ ਡਿਆ ਪਿਆ। ਹੁਣ ਇਹਦੇ 'ਚ ਮਾਰ ਕੇ ਤਵੀਆਂ ਤੇ ਰੋਟਾਵੇਟਰ ਮਾਰ ਕੇ ਇਹਨੂੰ ਬੀਜਣਾ। ਕਿਉਂਕਿ ਮੰਡ ਦੀ ਖੇਤੀ ਜਿਹੜੀ ਆ, ਇਹ ਧੁੱਪ ਨਾਲ ਸੁੱਕੂਗੀ ਮਾੜੀ ਮਾੜੀ ਜ਼ਮੀਨ ਤੇ ਫਿਰ ਗਿੱਲੇ ਥਾਂ ਤੇ ਆਪਾਂ ਨੂੰ ਅੱਗੇ ਪਤਾ ਵੀ ਹੁੰਦਾ ਨਹੀਂ ਹੁੰਦਾ ਕੁਛ ਕਰਕੇ ਫਿਰ ਇਸ ਤਰ੍ਹਾਂ ਲਾ ਕੇ ਪਾੜ, ਫੇਰ ਦੋਹਰ ਲਾ ਕੇ ਫਿਰ ਰੋਟਾਵੇਟਰ ਮਾਰੀਦਾ। ਹੁਣ ਫੇਰ ਟਰੈਕਟਰ ਲੰਘਾਉਣ ਦਾ ਮੁੜ ਕੇ ਕਈ ਵਾਰ ਜਦੋਂ ਕਦੇ ਖੜਨਾ ਪਵੇ, ਇੱਦਾਂ ਕਿਸ਼ਤੇ ਦੇ ਵਿੱਚ ਖਾਦ ਲੱਦ ਕੇ ਲੰਘਾਉਣੀ, ਸਾਰੇ ਕੰਮ ਇੱਦਾਂ। ਤੇ ਆਹ ਹੁਣ ਗਾੜ ਦੇ ਬੰਨੇ ਬੱਚੇ ਫੇਰ ਆਪਣੇ ਟਰੈਕਟਰ ਵਾਹੁਣ ਡਏ, ਨਹੀਂ ਅੱਜ ਅਸੀਂ ਵਾਹੁਣਾ। ਦੋਵਾਂ ਨੇ ਜੋਤੇ ਆ। ਇਹ ਆਪਣਾ ਪਰਮਵੀਰ ਸਿੰਘ, 20 ਤਵੀਆਂ ਦਾ ਸੈੱਟ, ਨੋਵਾ ਟਰੈਕਟਰ ਬਹੁਤ ਸਾਫ਼ ਚੱਲਦਾ ਵੀ, ਪੱਧਰ ਪੈਲੀ। ਤੇ ਦੂਜੇ 575 ਤੇ ਫਤਿਹ ਸਿੰਘ, ਦੋਵੇਂ ਜਣੇ ਜਿੱਦ ਨਾਲ ਵਾਹੁਣ ਡਏ। ਇਹਦੇ ਮਗਰ 575 ਮਗਰ 16 ਤਵੀਆਂ। ਬਹੁਤ ਵਧੀਆ ਚੱਲਦਾ ਟਰੈਕਟਰ, ਬਹੁਤ ਹੀ ਛੋਟੇ ਜ਼ਿਮੀਂਦਾਰ ਲਈ ਇੱਕ ਬਹੁਤ ਕਾਮਯਾਬ ਟਰੈਕਟਰ ਆ ਇਹ। ਸਾਰੇ ਕੰਮ ਕਰ ਲੈਂਦਾ ਵਧੀਆ ਜਿਵੇਂ ਨਜ਼ਾਰਿਆਂ ਨਾਲ ਵਾਹੁਣ ਡਿਆ। ਇੱਦਾਂ ਹੌਲੀ ਹੌਲੀ ਬੱਚੇ ਟ੍ਰੇਨਡ ਹੋ ਜਾਂਦੇ ਆ ਤੇ ਅਗਾਂਹ ਨਵਾਂ ਕੰਮ ਸ਼ੁਰੂ ਕਰ ਲੈਂਦੇ। ਆਹ ਵੇ, ਇਹ ਥੋੜ੍ਹਾ ਵੱਡਾ ਵਾ ਉਮਰ 'ਚ, ਇਹ ਆਪੇ ਚਲਾ ਲੈਂਦਾ ਵਾ, ਉਹਦੇ ਨਾਲ ਬੰਦੇ ਨੂੰ ਬਹਾਉਣਾ ਪੈਂਦਾ, ਉਹ ਛੋਟਾ ਵਾ ਅਜੇ। ਕਈ ਵਾਰ ਬੱਚਾ ਘਬਰਾ ਜਾਂਦਾ, ਇਸ ਕਰਕੇ ਨਾਲ ਪਾਈਪ ਲਾਈਨਾਂ ਵੀ ਪੈਣ ਡਈਆਂ। ਇਹ ਆਪਣੀ ਮੰਡ ਦੀਆਂ ਕਿੱਦਾਂ ਪੈਲੀ ਨੂੰ ਪਹਿਲਾਂ ਸੁਕਾਉਣਾ ਕਰਨਾ। ਅਸੀਂ ਇੱਦਾਂ ਅੱਗ ਘੱਟ ਲਾਉਂਦੇ ਸੀ, ਪੱਤੇ ਪੱਤੇ ਉੱਚੇ ਆਉਂਦੇ। ਆਹ ਵੇਖੋ ਹੁਣ ਕਈਆਂ ਥਾਵਾਂ ਤੇ ਜਿਸ ਤਰ੍ਹਾਂ ਦਰਿਆ ਦੀ ਮਿੱਟੀ ਪਈ, ਪਹਿਲਾਂ ਖਾਲੀ ਟਰੈਕਟਰ ਫੇਰਨੇ ਪੈਂਦੇ ਆ। ਖਾਲੀ ਫੇਰ ਕੇ ਜਦੋਂ ਇਹਨਾਂ ਨੂੰ ਮਾੜੀ ਮੋਟੀ ਧੁੱਪ ਲੱਗ ਗਈ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਤਵੀਆਂ ਨਾਲ ਹਿਲਾਉਣਾ, ਮਾੜਾ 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 ਫੇਰਨਾ ਪੈਂਦਾ। ਇੱਦਾਂ ਕਰਕੇ ਕਾਫੀ ਕਰਨੇ ਪੈਂਦੇ ਕੰਮ। ਤੇ ਹੁਣ ਆਹ ਵੇਖੋ, ਬੇੜੇ ਤੇ ਲੱਦ ਲਿਆ ਆਪਾਂ ਟਰੈਕਟਰ ਤੇ ਜਾਂਦੇ ਆਂ। ਇਹ ਸੀ ਆਪਣਾ ਮੰਡ ਦੇ ਖੇਤੀ ਦਾ ਬਲੌਗ, ਜਦੋਂ ਪੈਲੀ ਬੀਜਣੀ ਕਰਨੀ। ਛੋਟਾ ਜਿਹਾ ਬਲੌਗ ਆ, ਅਗਾਂਹ ਨਾਲ ਨਾਲ ਤੁਹਾਡੇ ਨਾਲ ਵੱਡੇ ਬਣਾਵਾਂਗੇ। ਮੇਰੇ ਵੀਰ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਚੈਨਲ ਨੂੰ ਗਰੋ ਕਰੋ, ਤਾਂ ਜੋ ਵਧੀਆ ਵਧੀਆ ਵੀਡੀਓ ਤੁਹਾਡੇ ਕੋਲ ਲਿਆ ਕੇ ਤੇ ਖਾ ਸਕੀਏ। ਸਾਰੇ ਵੀਰਾਂ ਨੂੰ ਧੰਨਵਾਦ, ਫੇਰ ਮਿਲਦੇ ਆ।